ਛੱਡ ਉਹਨੇ ਸਾਨੂੰ ਸ਼ਹਿਰ ਗਏ, ਸਾਡੇ ਆਪਣੇ ਵੀ ਬਣ ਗੈਰ ਗਏ। ਛੱਡ ਉਹਨੇ ਸਾਨੂੰ ਸ਼ਹਿਰ ਗਏ, ਸਾਡੇ ਆਪਣੇ ਵੀ ਬਣ ਗੈਰ ਗਏ। ਤੇਰੇ ਕੋਲ ਤਾਂ ਸਾਰੇ ਸੁੱਖ ਅੜੀਏ, ਕੋਲ ਤਾਂ ਸਾਰੇ ਸੁੱਖ ਅੜੀਏ, ਸਾਡੇ ਕੋਲ ਤਾਂ ਆਪਣਾ ਚਾਅ ਕੋਈ ਨਾ। ਤੂੰ ਹੱਸਦੀ ਗੈਰਾਂ ਸੰਗ ਅੜੀਏ, ਸਾਡੇ ਰੋਣ ਲਈ ਜੱਗ ਤੇ ਥਾਂ ਕੋਈ ਨਾ। ਤੇ ਇੱਥੇ ਮੈਨੂੰ ਦਸ ਸਾਲ ਹੋ ਗਏ ਰਹਿੰਦੇ ਨੂੰ ਵੀ ਘਰ ਦੇ ਮੈਂ ਦੱਸ ਨਹੀਂ ਸਕਦਾ, ਇੰਨੇ ਹਾਲਾਤ ਮਾੜੇ।
ਜੀ।
ਮੇਰਾ ਜਦੋਂ ਮੈਂ ਕਿਸੇ ਨੂੰ ਦੱਸਦਾ, ਮੇਰਾ ਦਿਲ ਦੁਖਦਾ, ਮੇਰਾ ਦਿਲ ਰੋਂਦਾ।
ਅੱਛਾ।
ਅੱਖੀਆਂ ਤਰਸ ਗਈਆਂ, ਸਾਵਨ ਚੜ੍ਹਿਆ ਆਵੇ, ਛਾਤੀ ਉੱਤੇ ਕਾਂ ਵੀ ਬੋਲ ਰਿਹਾ ਪਰ ਤੂੰ ਨਾ ਆਇਆ ਵੇ। ਜਿੱਧਰ ਜਾਵਾਂ ਤੈਨੂੰ ਪਾਵਾਂ, ਜਿੱਧਰ ਜਾਵਾਂ ਤੈਨੂੰ ਪਾਵਾਂ, ਬਹਿ ਗਈਆਂ ਥੱਕ ਹਾਰ। ਮੁੜਿਆ ਚੰਨਾ ਵੇ ਕਰਿਆ ਚੰਨਾ, ਤੇਰਾ ਕਰਦੀ ਹਾਂ ਇੰਤਜ਼ਾਰ। ਮੁੜਿਆ ਚੰਨਾ ਵੇ ਕਰਿਆ ਚੰਨਾ। ਇਹੋ ਜਿਹਾ ਕੋਈ ਦਿਨ ਨਹੀਂ ਹੁੰਦਾ ਜਦੋਂ ਮੇਰਾ ਸੁੱਕਾ ਉਤਰਾ ਦਿਨ ਲੰਘਦਾ ਹੋਵੇ ਵੀ ਇੰਨਾ ਦਿਲ ਖਰਾਬ ਹੁੰਦਾ, ਇੰਨਾ ਮਨ ਖਰਾਬ ਹੁੰਦਾ ਵੀ ਘਰ ਦੇ ਇੰਨੇ ਹਾਲਾਤ ਮਾੜੇ ਨੇ ਵੀ ਕਿਸੇ ਟਾਈਮ ਇੱਕ ਟਾਈਮ ਰੋਟੀ ਖਾਈਦੀ, ਇੱਕ ਟਾਈਮ ਰੋਟੀ ਖਾਈਦੀ ਨਹੀਂ।
ਅੱਛਾ ਜੀ। ਜੀ।
ਮੈਂ ਕਿਹਾ ਮੇਰਾ ਦਿਲ ਸੱਚਾ, ਹੋ ਕਹਿੰਦੇ ਤੇਰਾ ਘਰ ਕੱਚਾ। ਮੈਂ ਕਿਹਾ ਮੇਰਾ ਦਿਲ ਸੱਚਾ, ਉਹ ਕਹਿੰਦੇ ਤੇਰਾ ਘਰ ਕੱਚਾ। ਉਹ ਤਾਂ ਵੱਡਿਆਂ ਤੋਂ ਵੱਡੇ ਹੋ ਰਹਿੰਦੇ ਹੀਰੇ ਸੋਨੇ ਜਿੱਥੇ, ਤੂੰ ਆਪਣੀ ਔਕਾਤ ਵਿੱਚ ਰਹਿ ਦਿਲਾ, ਉਹ ਕਿੱਥੇ ਤੂੰ ਕਿੱਥੇ। ਹਾਂ ਹਾਂ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਹਾਂ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਨੀ ਤੈਨੂੰ ਮੋਤੀਆਂ ਦੀ ਚੌਕ ਚੁਗਾ ਕੇ।
ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਦੋਸਤੋ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਸ ਝੁੱਗੀ ਦੇ ਵਿੱਚ ਜਿਹੜਾ ਇੱਕ ਹੀਰਾ ਰਹਿੰਦਾ ਹੈ। ਜੀ ਹਾਂ, ਤੁਸੀਂ ਵੇਖ ਸਕਦੇ ਹੋ ਵੀਰ ਅ, ਝੁੱਗੀ ਦੇ ਵਿੱਚ ਰਹਿਣ ਵਾਲਾ, ਪਰ ਆਵਾਜ਼ ਜਿਹੜੀ ਹੈ ਉਹ ਬਹੁਤ ਪਿਆਰੀ ਹੈ ਅਤੇ ਉਸ ਵੀਰ ਦੇ ਨਾਲ ਅੱਜ ਤੁਹਾਨੂੰ ਮਿਲਾਉਂਦੇ ਆ। ਕਿਵੇਂ ਇਹਨਾਂ ਸੋਸ਼ਲ ਮੀਡੀਆ ਤੇ ਇਹਨਾਂ ਵੀਰਾਂ ਨੂੰ ਬਹੁਤ ਘੱਟ ਸ਼ੇਅਰ ਕੀਤਾ ਜਾਂਦਾ ਤੇ ਬੇਸੁਰਿਆਂ ਨੂੰ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਜ਼ਿਆਦਾ ਸ਼ੇਅਰ ਕੀਤਾ ਜਾਂਦਾ। ਸੋ ਦੋਸਤੋ, ਮੈਂ ਤੁਹਾਡੀ ਮੁਲਾਕਾਤ ਕਰਾਉਣਾ, ਵੀਰ ਮੇਰੇ ਨਾਲ ਮੌਜੂਦ ਹੈ ਅਤੇ ਘਰੋਂ ਬੇਸ਼ੱਕ ਗਰੀਬ ਹੈ ਪਰ ਆਵਾਜ਼ ਦੀ ਅਮੀਰੀ ਸੁਣਿਓ ਤੁਸੀਂ। ਬਾਈ ਜੀ, ਮੈਂ ਚਾਹਾਂਗਾ ਗੱਲਾਂ ਬਾਤਾਂ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਪਿਆਰਾ ਜਿਹਾ ਗੀਤ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਜੀ।
ਹਾਂਜੀ। ਛੱਡ ਉਹਨੇ ਸਾਨੂੰ ਸ਼ਹਿਰ ਗਏ, ਸਾਡੇ ਆਪਣੇ ਵੀ ਬਣ ਗੈਰ ਗਏ। ਛੱਡ ਉਹਨੇ ਸਾਨੂੰ ਸ਼ਹਿਰ ਗਏ, ਸਾਡੇ ਆਪਣੇ ਵੀ ਬਣ ਗੈਰ ਗਏ। ਤੇਰੇ ਕੋਲ ਤਾਂ ਸਾਰੇ ਸੁੱਖ ਅੜੀਏ, ਕੋਲ ਤਾਂ ਸਾਰੇ ਸੁੱਖ ਅੜੀਏ, ਸਾਡੇ ਕੋਲ ਤਾਂ ਆਪਣਾ ਚਾਅ ਕੋਈ ਨਾ। ਤੂੰ ਹੱਸਦੀ ਗੈਰਾਂ ਸੰਗ ਅੜੀਏ, ਸਾਡੇ ਰੋਣ ਲਈ ਜੱਗ ਤੇ ਥਾਂ ਕੋਈ ਨਾ। ਤੂੰ ਹੱਸਦੀ ਗੈਰਾਂ ਸੰਗ ਅੜੀਏ, ਸਾਡੇ ਰੋਣ ਲਈ ਜੱਗ ਤੇ ਥਾਂ ਕੋਈ ਨਾ। ਦੁੱਖ ਦਿੱਤੇ ਨੇ ਬਹੁਤ ਨੇ ਲੋਕਾਂ ਨੇ, ਦਿੱਤੇ ਹਿਜਰਾਂ ਦੇ ਹੱਥ ਕਾਸੇ ਨੀ। ਦੁੱਖ ਲਵ ਨੇ ਲਿਖਦੇ ਰਹਿਣਾ ਏ, ਲਵ ਨੇ ਲਿਖਦੇ ਰਹਿਣਾ ਏ, ਦਿੱਤਾ ਸੁੱਖਾਂ ਦਾ ਤੂੰ ਸਾਹ ਕੋਈ ਨਾ। ਤੂੰ ਹੱਸਦੀ ਗੈਰਾਂ ਸੰਗ ਅੜੀਏ, ਸਾਡੇ ਰੋਣ ਲਈ ਜੱਗ ਤੇ ਥਾਂ ਕੋਈ ਨਾ। ਤੂੰ ਹੱਸਦੀ ਗੈਰਾਂ ਸੰਗ ਅੜੀਏ, ਸਾਡੇ ਰੋਣ ਲਈ ਜੱਗ ਤੇ ਥਾਂ ਕੋਈ ਨਾ।
ਵਾਹ ਜੀ, ਕੀ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ। ਕਹਿ ਸਕਦੇ ਹਾਂ ਕਿ ਝੁੱਗੀ ਵਿੱਚ ਰਹਿ ਰਹੇ ਇਸ ਵੀਰ ਦੀ ਆਵਾਜ਼ ਜਿਹੜੀ ਆ ਬਾ ਕਮਾਲ ਹੈ। ਅਤੇ ਬਾਈ ਜੀ, ਮੈਂ ਚਾਹਾਂਗਾ ਆਪਣੇ ਬਾਰੇ ਜ਼ਰੂਰ ਥੋੜਾ ਸਾਡੇ ਦਰਸ਼ਕਾਂ ਨੂੰ ਦੱਸਿਓ। ਇਹ ਅ, ਪਾਣੀ ਖੜਾ ਹੈ, ਇਸ ਝੁੱਗੀ ਦੇ ਵਿੱਚ ਤੁਸੀਂ ਰਹਿ ਰਹੇ ਹੋ, ਰਿਆਜ਼ ਕਿੰਨਾ ਸਮਾਂ, ਨਾਮ ਵੀ ਜ਼ਰੂਰ ਦੱਸਿਓ।
ਨਾਮ ਮੇਰਾ ਭਾਜੀ ਲਵ ਹੈ, ਜੰਡਿਆਲਾ ਗੁਰੂ ਤੋਂ ਮੈਂ।
ਜੀ।
ਔਰ ਮੈਨੂੰ ਇੱਥੇ ਤਕਰੀਬਨ ਦਸ ਸਾਲ ਹੋ ਗਏ ਮੈਨੂੰ ਇੱਥੇ ਰਹਿੰਦਿਆਂ ਨੂੰ। ਇਹ ਪਹਿਲਾਂ ਕੰਨਿਆ ਸਰਕਾਰੀ ਸਕੂਲ ਹੁੰਦਾ ਸੀ ਅਤੇ ਇੱਥੇ ਮੈਨੂੰ ਦਸ ਸਾਲ ਹੋ ਗਏ ਰਹਿੰਦੇ ਨੂੰ।
ਜੀ। ਜੀ।
ਵੀ ਘਰ ਦੇ ਮੈਂ ਦੱਸ ਨਹੀਂ ਸਕਦਾ, ਇੰਨੇ ਹਾਲਾਤ ਮਾੜੇ ਮੇਰਾ। ਇਹ ਜਦੋਂ ਮੈਂ ਕਿਸੇ ਨੂੰ ਦੱਸਦਾ ਮੇਰਾ ਦਿਲ ਦੁਖਦਾ, ਮੇਰਾ ਦਿਲ ਰੋਂਦਾ।
ਅੱਛਾ।
ਵੀ ਮਾਲਕ ਨੇ ਕਹਿੰਦੇ ਨੇ ਵੀ ਹੁਨਰ ਤਾਂ ਇਨਸਾਨ ਨੂੰ ਦਿੱਤਾ ਹੁੰਦਾ,
ਜੀ ਜੀ।
ਪਰ ਕਿਉਂਕਿ ਜਿਹੜੀ ਇਹ ਚੀਜ਼ ਹੈ ਇਹ ਪੈਸੇ ਕਰਕੇ ਅੱਗੇ ਆ ਸਕਦੀ ਹੈ।
ਜੀ ਜੀ।
ਅਤੇ ਬਾਕੀ ਮੈਂ ਇਹੀ ਚਾਹੁੰਦਾ ਵੀ ਲੋਕਾਂ ਦੀ ਮੈਨੂੰ ਮਦਦ ਚਾਹੀਦੀ ਹੈ, ਦੁਆਵਾਂ ਚਾਹੀਦੀਆਂ ਉਹਨਾਂ ਦੀਆਂ।
ਜੀ, ਕਹਿ ਸਕਦੇ ਹਾਂ ਦੋਸਤੋ, ਝੁੱਗੀ ਵਿੱਚ ਰਹਿਣ ਵਾਲਾ ਇਹ ਵੀਰ ਜਿਹੜਾ ਹੈ ਮੁੰਡਾ, ਲਿਖਦਾ ਤੇ ਗਾਉਂਦਾ, ਨਾਲੇ ਦਿਲਾਂ ਉੱਤੇ ਛਾਉਂਦਾ, ਪਰ ਤਰਾਸਦੀ ਸਾਡੇ ਸਮਾਜ ਦੀ ਇਹ ਹੈ, ਸਾਡੇ ਲੋਕਾਂ ਦੀ ਪਸੰਦ ਇਹ ਹੈ ਕਿ ਉਹ ਬੇਸੁਰਿਆਂ ਨੂੰ ਸਟੇਜਾਂ ਤੇ ਬੁਲਾ ਕੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੀਆਂ ਗੁੱਟੀਆਂ ਦਿੰਦੇ ਨੇ, ਉਹਨਾਂ ਨੂੰ ਸਨਮਾਨਿਤ ਕਰਦੇ ਨੇ। ਕਰਨਾ ਵੀ ਚਾਹੀਦਾ, ਮੰਨ ਲਿਆ ਕਰਨਾ ਵੀ ਚਾਹੀਦਾ, ਜੇ ਕੋਈ ਘਰੋਂ ਗਰੀਬ ਹੈ ਉਸ ਨੂੰ ਉਠਾਉਣਾ ਚਾਹੀਦਾ, ਪਰ ਅਜਿਹੇ ਦੇ ਵਿੱਚ ਅਜਿਹੇ ਗਰੀਬ ਕਲਾਕਾਰਾਂ ਦਾ ਵੀ ਧਿਆਨ ਜਿਹੜਾ ਉਹ ਜ਼ਰੂਰ ਰੱਖਣਾ ਚਾਹੀਦਾ। ਬਾਈ ਜੀ, ਮੈਂ ਚਾਹਾਂਗਾ ਇੱਕ ਗੀਤ ਸਾਡੇ ਦਰਸ਼ਕਾਂ ਨੂੰ ਹੋਰ ਹੁਣ ਕਿਹੜਾ ਸੁਣਾਉਣ ਜਾ ਰਹੇ, ਆਪ ਹੀ ਲਿਖਦੇ ਹੋ?
ਹਾਂਜੀ, ਇਹ ਜਿਹੜਾ ਮੈਂ ਪਹਿਲਾਂ ਸੁਣਾਇਆ ਮੇਰਾ ਆਪਣਾ ਸੀ, ਅਤੇ ਆਹ ਜਿਹੜਾ ਮੈਂ ਹੁਣ ਸੁਣਾਉਣ ਜਾ ਰਿਹਾ ਇਹ ਮੇਰੇ ਫਰੈਂਡ ਨੇ ਦਿੱਤਾ ਸੀ, ਯਾਰ ਦੋਸਤ ਨੇ ਮੇਰੇ ਨੇ।
ਜੀ ਜੀ
ਪਹਿਲਾਂ ਮੇਰੇ ਨਾਲ ਗਾਉਂਦਾ ਸੀ, ਕਹਿੰਦਾ ਲਵ ਮੇਰੀ ਇਸ ਤਰ੍ਹਾਂ, ਫਿਰ ਉਹਦੀ ਮੈਰਿਜ ਹੋ ਗਈ, ਉਹ ਬਾਹਰ ਚਲ ਗਿਆ।
ਜੀ ਜੀ ਜੀ
ਕਹਿੰਦਾ ਨਹੀਂ ਲਵ ਪਾ, ਅਸੀਂ ਚਾਹੁੰਦੇ ਤੇਰੀ ਤਰੱਕੀ ਹੋਵੇ।
ਜੀ,
ਅਤੇ ਇਸ ਗਾਣੇ ਦੇ ਉਹ ਵੀਰ ਨੂੰ ਪੰਜਾਹ ਹਜ਼ਾਰ ਰੁਪਇਆ ਮਿਲਦਾ ਸੀ। ਕਹਿੰਦਾ ਨਹੀਂ ਪਰ ਲਵ ਤੇਰੇ ਵਾਸਤੇ ਗਿਫਟ ਹੈ।
ਕੀ ਬਾਤ ਹੈ ਜੀ।
ਅੱਖੀਆਂ ਤਰਸ ਗਈਆਂ ਸਾਵਨ ਚੜ੍ਹਿਆ ਆਵੇ, ਛਾਤੀ ਉੱਤੇ ਕਾਂ ਵੀ ਬੋਲ ਰਿਹਾ ਪਰ ਤੂੰ ਨਾ ਆਇਆ ਵੇ। ਜਿੱਧਰ ਜਾਵਾਂ ਤੈਨੂੰ ਪਾਵਾਂ, ਜਿੱਧਰ ਜਾਵਾਂ ਤੈਨੂੰ ਪਾਵਾਂ, ਬਹਿ ਗਈਆਂ ਥੱਕ ਹਾਰ। ਮੁੜਿਆ ਚੰਨਾ ਵੇ ਕਰਿਆ ਚੰਨਾ, ਤੇਰਾ ਕਰਦੀ ਹਾਂ ਇੰਤਜ਼ਾਰ। ਮੁੜਿਆ ਚੰਨਾ ਵੇ ਕਰਿਆ ਚੰਨਾ, ਨੈਣੀ ਸੁਰਮਾ ਟਿਕਦਾ ਨਾ, ਹੰਝੂਆਂ ਨੇ ਮੀਂਹ ਬਰਸਾਇਆ ਵੇ। ਜਿਹਦਾ ਨਾ ਕੋਈ ਦਾਰੂ ਏ ਜਿਹੜਾ ਰੋਗ ਹਿਜਰ ਨੂੰ ਲਾਇਆ ਵੇ। ਜਿੰਦ ਕੁਰਲਾਉਂਦੀ ਵਿਰਨੇ ਪਾਉਂਦੀ, ਜਿੰਦ ਕੁਰਲਾਉਂਦੀ ਵਿਰਨੇ ਪਾਉਂਦੀ, ਕਰਦੀ ਹਾਂ ਮੈਂ ਪਿਆਰ। ਮੁੜਿਆ ਚੰਨਾ ਵੇ ਕਰਿਆ ਚੰਨਾ, ਲਵ ਦਾ ਕਰਦੀ ਹਾਂ ਇੰਤਜ਼ਾਰ। ਮੁੜਿਆ ਚੰਨਾ ਵੇ ਕਰਿਆ ਚੰਨਾ।
ਲਵ ਨੂੰ ਕਲਾਕਾਰ ਕਿਹੜਾ ਪਸੰਦ ਹੈ? ਕਿਹੜੇ ਕਲਾਕਾਰ ਦੇ ਗੀਤ ਜਿਹੜੇ ਆ ਤੁਸੀਂ ਜ਼ਿਆਦਾ ਸੁਣਦੇ ਹੋ?
ਮੈਂ ਜ਼ਿਆਦਾ ਕਲਾਸੀਕਲ ਜ਼ਿਆਦਾ ਸੁਣਦਾ, ਸੂਫੀਆਨਾ ਜ਼ਿਆਦਾ ਸੁਣਦਾ, ਵੀ ਜ਼ਿਆਦਾ ਕਿ ਸਰਦੂਲ ਸਾਹਿਬ ਜੀ ਉਹਨਾਂ ਨੂੰ ਮੈਂ ਬਹੁਤ ਸੁਣਿਆ ਹੈ, ਨੁਸਰਤ ਫਤਿਹ ਅਲੀ ਖਾਨ ਨੂੰ ਉਹਨਾਂ ਬਹੁਤ ਸੁਣਿਆ, ਰਾਹਤ ਅਲੀ ਸਾਹਿਬ ਦੀਆਂ ਚੀਜ਼ਾਂ ਕਾਫੀ ਸੁਣਦਾ ਮੈਂ, ਅਤੇ ਜਿਹੜੇ ਕਿ ਸੂਫੀ ਸਿੰਗਰ ਨੇ ਉਹਨਾਂ ਦੀਆਂ ਕਾਫੀ ਮੈਂ ਸ- ਚੀਜ਼ਾਂ ਜਿਹੜੀਆਂ ਸੁਣਦਾ ਵੀ ਕਾਫੀ ਕੁਛ ਉਹਨਾਂ ਕੋਲ ਮੈਨੂੰ ਸਿੱਖਣ ਨੂੰ ਮਿਲਦਾ।
ਜੀ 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 ਜੀ। ਘਰ ਦੇ ਹਾਲਾਤ ਵੇਖ ਕੇ ਫਿਰ ਰੋਣਾ ਆਉਂਦਾ ਹੋਣਾ?
ਘਰ ਦੇ ਹਾਲਾਤ ਵੇਖ ਕੇ ਮੈਂ ਕਹਿੰਦਾ ਵੀ ਕੋਈ ਨਾ ਮੇਰੇ ਇਹੋ ਜਿਹਾ ਕੋਈ ਦਿਨ ਨਹੀਂ ਹੁੰਦਾ ਜਦੋਂ ਮੇਰਾ ਸੁੱਕਾ ਉਸ ਤਰ੍ਹਾਂ ਦਿਨ ਲੰਘਦਾ ਹੋਵੇ, ਵੀ ਇੰਨਾ ਦਿਲ ਖਰਾਬ ਹੁੰਦਾ, ਇੰਨਾ ਮਨ ਖਰਾਬ ਹੁੰਦਾ ਵੀ ਘਰ ਦੇ ਇੰਨੇ ਹਾਲਾਤ ਮਾੜੇ ਨੇ ਵੀ ਕਿਸੇ ਟਾਈਮ ਇੱਕ ਟਾਈਮ ਰੋਟੀ ਖਾਈ ਦੀ, ਇੱਕ ਟਾਈਮ ਰੋਟੀ ਖਾਈ ਦੀ ਨਹੀਂ, ਕਿਸੇ ਟਾਈਮ ਤਾਂ ਪਾਣੀ ਪੀ ਕੇ ਰਾਤ ਗੁਜ਼ਾਰੀ ਦੀ ਹੈ।
ਅੱਛਾ ਜੀ ਜੀ ਅੱਛਾ ਜੀ ਜੀ। ਤਾਂ ਦੋਸਤੋ, ਜੇ ਤੁਸੀਂ ਫਾਈਨੈਂਸ਼ੀਅਲੀ ਮਦਦ ਨਹੀਂ ਕਰਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਨਾ ਜੇ ਇਸ ਵੀਰ ਨੂੰ। ਉਸ ਦਾ ਕਾਰਨ ਹੈ ਕਿ ਤੁਸੀਂ ਵੇਖ ਸਕਦੇ ਝੁੱਗੀ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੈ।
ਗਰੀਬੀ ਬਹੁਤ ਜ਼ਿਆਦਾ ਹੈ। ਪਰਿਵਾਰ ਦੇ ਵਿੱਚ ਕੌਣ ਕਰ ਵੀਰੇ, ਮਾਤਾ ਪਿਤਾ ਹੈਗੇ ਨੇ?
ਮੰਮੀ ਪਾਪਾ ਨਹੀਂ ਹੈਗੇ।
ਅੱਛਾ ਜੀ, ਮਾਤਾ ਪਿਤਾ ਵੀ ਨਹੀਂ ਹੈ?
ਹਾਂਜੀ ਹਾਂਜੀ, ਮਾਤਾ ਪਿਤਾ ਨਹੀਂ ਹੈਗੇ।
ਅੱਛਾ ਜੀ।
ਮੰਮ ਜਿਹੜੀ ਮੰਮੀ ਮੇਰੇ, ਉਹਨਾਂ ਨੂੰ ਪੱਚੀ ਸਾਲ ਹੋ ਗਏ ਆ ਪੂਰੇ ਹੋਇਆਂ ਨੂੰ, ਅਤੇ ਔਰ ਚਾਰ ਕੁ ਸਾਲ ਡੈਡੀ ਜੀ ਨੂੰ ਹੋ ਗਏ ਆ।
ਜੀ ਜੀ ਜੀ। ਤੇ ਕੰਮ ਕਾਹਦਾ ਕਰਦੇ ਹੋ ਫਿਰ? ਝੁੱਗੀ 'ਚ ਰਹਿ ਰਹੇ ਹੋ, ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ ਫਿਰ? ਇਹ ਗੁਜ਼ਾਰਾ ਕਿਵੇਂ ਹੁੰਦਾ?
ਗੁਜ਼ਾਰਾ ਜਿਸ ਤਰ੍ਹਾਂ ਕਿ ਦਿਹਾੜੀ ਦੁੱਪਾ ਕਰਦਾ ਮੈਂ।
ਹਾਂਜੀ।
ਕਿਸੇ ਨੇ ਵੀ ਕਹਿ ਤਾ, ਹਾਂਜੀ ਭਾਜੀ ਸਾਡਾ ਇਲਾਵਾ ਜਾ ਕੰਮ ਹੈਗਾ, ਜਾ ਕਰ ਜਾ, ਇਸ ਤਰ੍ਹਾਂ ਜੀ।
ਅੱਛਾ ਜੀ।
ਜਾਂ ਕਿਸੇ ਨੇ ਕਹਿ ਤਾ ਪਲਾਟ ਸਾਡਾ ਸਾਫ਼ ਕਰਨ ਵਾਲਾ ਵਾ, ਜਾਂ ਤੂੰ ਸਾਡਾ ਆਹ ਕਰ ਜਾ, ਜਾਂ ਕਿਸੇ ਦਾ ਕੋਠਾ ਸਾਫ਼ ਕਰਨ ਵਾਲਾ, ਉਹਨੇ ਕਹਿਣਾ ਸਾਡਾ ਆਹ ਕਰ ਜਾ, ਵੀ ਦਿਹਾੜੀ ਦਿਹੂੜੀ ਕਰਦਾ।
ਅੱਛਾ ਜੀ। ਅੱਛਾ ਜੀ। ਲਵ ਜਿਹੜੇ ਕਲਾਕਾਰਾਂ ਨੂੰ ਸੁਣਦਾ, ਉਹਨਾਂ ਦਾ ਗੀਤ ਵੀ ਸੁਣਾ ਸਕਦਾ ਸਾਡੇ ਦਰਸ਼ਕਾਂ ਨੂੰ?
ਹਾਂਜੀ ਹਾਂਜੀ।
ਸੁਣਾ ਦਿਓ ਜੀ ਫਿਰ।
ਹਾਂ, ਮੈਂ ਕਿਹਾ ਮੇਰਾ ਦਿਲ ਸੱਚਾ, ਹੋ ਕਹਿੰਦੇ ਤੇਰਾ ਘਰ ਕੱਚਾ। ਮੈਂ ਕਿਹਾ ਮੇਰਾ ਦਿਲ ਸੱਚਾ, ਉਹ ਕਹਿੰਦੇ ਤੇਰਾ ਘਰ ਕੱਚਾ। ਉਹ ਤਾਂ ਵੱਡਿਆਂ ਤੋਂ ਵੱਡੇ ਹੋ ਰਹਿੰਦੇ ਹੀਰੇ ਸੋਨੇ ਜਿੱਥੇ, ਤੂੰ ਆਪਣੀ ਔਕਾਤ ਵਿੱਚ ਰਹਿ ਦਿਲਾ, ਉਹ ਕਿੱਥੇ ਤੂੰ ਕਿੱਥੇ। ਹਾਂ ਹਾਂ, ਤੂੰ ਆਪਣੀ ਔਕਾਤ ਵਿੱਚ ਰਹਿ ਦਿਲਾ, ਉਹ ਕਿੱਥੇ ਤੂੰ ਕਿੱਥੇ।
ਕਿਆ ਬਾਤ ਹੈ ਜੀ। ਤਾਂ ਲਵ ਪਹੁੰਚਣਾ ਕਿਸ ਮੁਕਾਮ ਤੱਕ ਚਾਹੁੰਦਾ ਹੈ, ਕਿਹੋ ਜੀ ਸਪੋਰਟ ਲਵ ਦੀ ਹੋਣੀ ਚਾਹੀਦੀ ਹੈ ਤਾਂ ਜੋ ਜੰਡਿਆਲੇ ਦੀ ਇਹ ਪੁਰਾਣੀ ਘਾਹ ਮੰਡੀ ਦੇ ਵਿੱਚ ਲੱਗੀ ਝੁੱਗੀ ਦੇ ਵਿੱਚੋਂ ਉੱਠ ਕੇ ਜਿਹੜਾ ਲਵ ਹੈ ਕਿਸੇ ਮੁਕਾਮ ਤੱਕ ਪਹੁੰਚੇ? ਟਾਰਗੇਟ ਕੀ ਹੈ ਤੇ ਲੋਕਾਂ ਦੀ ਕਿਹੋ ਜਿਹੀ ਸਪੋਰਟ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਵਾਂ ਵੀ ਜਿਸ ਤਰ੍ਹਾਂ ਕਿ ਕਈ ਲੋਕ ਮੈਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਵੇਖ ਰਹੇ ਆ, ਜਿੰਨੇ ਵੀ ਲੋਕ ਪੰਜਾਬ ਦੇ ਇੰਡੀਆ ਵਿੱਚ ਵੇਖ ਰਹੇ ਆ, ਜਿੰਨੇ ਇਸ ਚੈਨਲ ਨੂੰ ਵੇਖ ਰਹੇ ਆ, ਮੈਂ ਕਹਿੰਦਾ ਜਿਸ ਤਰ੍ਹਾਂ ਕਿ ਕਮਲ ਖਾਨ ਜੀ ਦਾ ਨਾਮ, ਉਸ ਤਰ੍ਹਾਂ ਇੱਕ ਦਿਨ ਮੇਰਾ ਵੀ ਨਾਮ ਹੋਣਾ ਚਾਹੀਦਾ।
ਆਹ ਕਿਆ ਬਾਤ ਹੈ। ਤੇ ਇਹ ਇਸ ਦੇ ਲਈ ਲੋਕਾਂ ਦੇ ਅ, ਤੁਸੀਂ ਵਿਊਅਰਸ ਦੇ ਨਾਲ ਨਾਲ ਜਿੰਨੇ ਵੀ ਦੇਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਕਹਿੰਦਾ ਵੀ ਹੱਥ ਜੋੜ ਕੇ ਮੇਰੀ ਗੁਜ਼ਾਰਿਸ਼ ਸਾਰਿਆਂ ਅਗਾੜੀ, ਜਿੰਨੀ ਮਦਦ ਕਿਸੇ ਕੋਲ ਹੋ ਸਕਦੀ ਜਾਂ ਕਿਸੇ ਨਾਲ ਸਿੰਗਰ ਨਾਲ ਮਿਲਾ ਸਕਦੇ ਆ, ਮੈਨੂੰ ਪਲੀਜ਼ ਮਿਲਾ ਦਿਓ, ਕਿਉਂਕਿ ਜਿਹੜੇ ਹੁਣ ਦੁੱਖ ਨੇ ਮੇਰੇ ਕੋਲ ਨਹੀਂ ਜਰ ਹੁੰਦੇ।
ਕਿਆ ਬਾਤ ਹੈ। ਹਾਂ, ਕਿਆ ਬਾਤ ਹੈ ਜੀ, ਕਿਆ ਬਾਤ। ਮੈਂ ਚਾਹਾਂਗਾ ਇੱਕ ਗੀਤ ਹੋਰ ਸੁਣਾ ਤੂੰ। ਕੋਈ ਗੱਲ ਨਹੀਂ ਵੀਰੇ, ਦਰਸ਼ਕ ਜਿੰਨੇ ਵੀ ਦੇਖ ਰਹੇ ਬੜੇ ਦਾਨੀ ਸੱਜਣ ਵੀ ਹੈਗੇ ਆ ਜਿਹੜੇ ਵੀਡੀਓ ਦੇਖ ਕੇ ਲੋਕਾਂ ਦੀ ਮਦਦ ਕਰਦੇ ਆ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਜ਼ਰੂਰ ਜਿੰਨੇ ਵੀ ਦੇਖ ਰਹੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਬਾਈ ਜੀ ਤੁਸੀਂ ਵੇਖ ਲਓ ਕਿ ਵੀਰ ਚੱਲਦੀ ਇੰਟਰਵਿਊ 'ਚ ਤਿੰਨ ਵਾਰ ਮਨ ਭਰ ਲਿਆ ਉਸਨੇ, ਇਸ ਦੀ ਸਪੋਰਟ ਜ਼ਰੂਰ ਕਰਿਓ। ਬਾਈ ਗੀਤ ਸੁਣਾ ਹੁਣ ਕੋਈ।
ਇਹ ਸਰਦੂਲ ਸਾਹਿਬ ਦਾ ਗਾਣਾ ਜਿਹੜਾ ਮੈਂ ਗਾਣ ਜਾ ਰਿਹਾ।
ਕੀ ਬਾਤ ਜੀ ਜੀ।
ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਹਾਂ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਨੀ ਤੈਨੂੰ ਮੋਤੀਆਂ ਦੀ ਚੌਕ ਚੁਗਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਲੰਘਣ ਹਵਾਵਾਂ ਜਦੋਂ ਕੋਲ ਦੀ, ਆ ਮਹਿਕਾਂ ਬੇਵਫਾਈ ਦੀਆਂ ਆਉਂਦੀਆਂ।
ਕੀ ਬਾਤ ਹੈ।
ਤਿਲਾ ਤਿਲਾ ਹੋਇਆ ਗੁਣਾ ਚੋਰੀਆ, ਆ ਰੰਗਲੀਆਂ ਰੁੱਤਾਂ ਭਰਮਾਉਂਦੀਆਂ। ਨੀ ਮਾਣ ਤੋੜ ਗਈ ਐ ਮਾਣ ਮੱਤੀਏ, ਨੀ ਮਾਣ ਤੋੜ ਗਈ ਐ ਮਾਣ ਮੱਤੀਏ, ਤੂੰ ਸਾਡੀ ਜ਼ਿੰਦ ਦਾ ਮਜ਼ਾਕ ਬਣਾ ਕੇ।
ਕੀ ਬਾਤ ਹੈ,
ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ।
ਕੀ ਬਾਤ ਹੈ। ਲਵ ਦਾ ਉਸਤਾਦ ਕੌਣ ਹੈ? ਕਿਹਦੇ ਕੋਲੋਂ ਸਿੱਖਦੇ ਹੋ? ਕਿਹਨੂੰ ਤੁਸੀਂ ਜਿਹੜਾ ਗੁਰੂ ਧਾਰਿਆ ਸੀ, ਕਿਹਦੇ ਕੋਲੋਂ ਤੁਸੀਂ ਸਿੱਖਿਆ ਹੈ?
ਪਹਿਲਾਂ ਮੈਂ ਉਸ ਇਨਸਾਨ ਦਾ ਤਾਂ ਪਹਿਲੀ ਗੱਲ ਮੈਂ ਨਾਮ ਨਹੀਂ ਲਵਾਂਗਾ।
ਜੀ
ਮੈਂ ਪਹਿਲਾਂ ਕਿਸੇ ਅਕੈਡਮੀ 'ਚ ਜਾਂਦਾ ਸੀ, ਜਿਨ੍ਹਾਂ ਦੇ ਕਰਕੇ ਮੇਰੀ ਉਹਨਾਂ ਦੀ ਅਕੈਡਮੀ ਦਾ ਮੇਰੇ ਕਰਕੇ ਉਹਨਾਂ ਦਾ ਨਾਮ ਵਧਿਆ ਵੀ ਨਹੀਂ ਇਹ ਫਲਾਨੀ ਜਗ੍ਹਾ ਅਕੈਡਮੀ ਜਾਣਾ।
ਜੀ ਠੀਕ
ਕਾਫੀ ਉਹਨਾਂ ਮੈਨੂੰ ਕੰਪੀਟੀਸ਼ਨਾਂ ਖੜਿਆ, ਜਿਨ੍ਹਾਂ ਕਰਕੇ ਉਹਨਾਂ ਦੇ ਸਟੂਡੈਂਟ ਵਧੇ।
ਜੀ।
ਅਤੇ ਫਿਰ ਉਹਨਾਂ ਨੇ ਕੀਤਾ ਕਿ ਫਿਰ ਬਾਅਦ 'ਚ ਮੇਰੇ ਵੱਲ ਧਿਆਨ ਕਰਨਾ ਘੱਟ ਚਾਲੂ ਕਰਤਾ।
ਅੱਛਾ
ਮੈਂ ਉਸ ਇਨਸਾਨ ਦਾ ਨਾਮ ਨਹੀਂ ਲਵਾਂਗਾ।
ਜੀ
ਉਹਨਾਂ ਨੇ ਮੇਰੇ ਵੱਲ ਧਿਆਨ ਘੱਟ ਜਿਹੜਾ ਕਿ ਕਰਨਾ ਚਾਲੂ ਕਰਤਾ, ਕਿਉਂਕਿ ਮੇਰੇ ਕੋਲ ਕਿਸੇ ਮੌਕੇ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ ਸੀ।
ਜੀ ਹਾਂਜੀ।
ਵੀ ਇੰਨਾ ਕੁ ਮੈਂ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਵੀ ਕਿਸੇ ਮੌਕੇ ਵੀ ਮੈਨੂੰ ਲੱਗਦਾ ਸੀ ਮੈਂ ਕਿਸੇ ਮੌਕੇ ਰੋਟੀ ਅੱਜ ਰਾਤ ਮੈਂ ਖਾ ਪਾਊਂਗਾ ਜਾਂ ਨਹੀਂ। ਮੇਰੇ ਕੋਲ ਦਸ ਰੁਪਏ ਨਹੀਂ ਹੁੰਦੇ ਕਿਸੇ ਟਾਈਮ।
ਚਲੋ ਤਾਂ ਦੋਸਤੋ, ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਇਸ ਵੀਰ ਦਾ ਨਾਂ ਲਵ ਹੈ। ਤਾਂ ਪੁਰਾਣੀ ਘਾਹ ਮੰਡੀ ਦੇ ਵਿੱਚ ਇੱਕ ਝੁੱਗੀ ਹੈ, ਝੁੱਗੀ ਦੇ ਵਿੱਚ ਇਹ ਲਵ ਰਹਿ ਰਿਹਾ ਹੈ। ਅਸੀਂ ਨੰਬਰ ਵੀ ਜਿਹੜਾ ਹੈ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਲਵ ਨੂੰ ਕਵਾਂਗੇ ਕਿ ਆਪਣਾ ਨੰਬਰ ਦੱਸ ਦੇ, ਪਰ ਸ਼ੇਅਰ ਵਾਲੇ ਚਿੱਬ ਕੱਢ ਦਿਓ। ਉਹਦਾ ਕਾਰਨ ਇਹ ਹੈ ਕਿ ਦੋਸਤੋ, ਇਸ ਗਰੀਬ ਦੀ ਜਿਹੜੀ ਬਾਂਹ ਫੜੀ ਜਾਵੇ ਤਾਂ ਜੋ ਇਸ ਵੀਰ ਨੂੰ ਕੋਈ ਸਿੰਗਰ ਹੀ ਜਿਹੜਾ ਉਹ ਮਿਲਣ ਆ ਜਾਵੇ, ਕੋਈ ਸਿੰਗਰ ਹੀ ਇਸ ਨੂੰ ਇਸ ਝੁੱਗੀ ਤੋਂ ਲੈ ਕੇ ਕਿਸੇ ਮੁਕਾਮ ਤੱਕ ਲੈ ਜਾਵੇ, ਜਿਹੜੀ ਕੋਈ ਇਹਦੀ ਮਦਦ ਹੋ ਸਕੇ, ਇਹਦੇ ਸਿਰ ਤੇ ਛੱਤ ਆ ਸਕੇ ਅਤੇ ਸੌਖੀ ਰੋਟੀ ਖਾ ਸਕੇ। ਕਿਉਂ? ਉਹਦਾ ਕਾਰਨ ਇੱਕ ਇਹ ਵੀ ਹੈ ਕਿ ਮਾਤਾ ਪਿਤਾ ਸਿਰ ਤੇ ਨਹੀਂ ਹੈ ਤੇ ਇਕੱਲਾ ਹੀ ਕਮਾਉਣ ਵਾਲਾ ਤੇ ਇਕੱਲਾ ਹੀ ਖਾਣ ਵਾਲਾ ਤੇ ਝੁੱਗੀ ਦੇ ਵਿੱਚ ਬਾਈ ਰਹਿੰਦਾ। ਮੈਂ ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇਸ ਵੇਲੇ ਮੌਜੂਦ ਹਾਂ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਸਕਰੀਨ ਤੇ ਵੀ ਕਿ ਕਿੰਨਾ ਪਾਣੀ ਵੀ ਬਾਈ ਆਪਣੇ ਹੱਥ ਦੇ ਨਾਲ ਜਿਹੜਾ ਜਦੋਂ ਬਾਰਿਸ਼ ਦਾ ਆਉਂਦਾ ਤੇ ਕੱਢ ਰਿਹਾ। ਬਾਈ ਲਵ, ਮੈਂ ਚਾਹਾਂਗਾ ਆਪਣਾ ਬਾਈ ਨੰਬਰ ਦੱਸ ਦੇ ਇੱਕ ਵਾਰੀ।
ਹਾਂਜੀ ਭਾਜੀ, ਮੇਰਾ ਨੰਬਰ ਹੈ seven zero eight seven four six double four zero nine,
ਇੱਕ ਵਾਰ ਫਿਰ ਬੋਲ ਦਿਓ ਪੰਜਾਬੀ 'ਚ
ਸੱਤ ਜ਼ੀਰੋ ਅੱਠ ਸੱਤ ਚਾਰ ਛੇ ਡਬਲ ਚਾਰ ਜ਼ੀਰੋ ਨੌ।
ਜੀ। ਜਾਂਦੇ ਜਾਂਦੇ ਇੱਕ ਪਿਆਰਾ ਜਿਹਾ ਗੀਤ ਜ਼ਰੂਰ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਜੀ।
ਕੀ ਪਤਾ ਸੀ ਤੇਰੇ ਤੋਂ ਹਾਂ ਦੂਰੀਆਂ ਹੋ ਜਾਣੀਆਂ।
ਕੀ ਬਾਤ ਹੈ ਜੀ!
ਦੂਰੀਆਂ ਹੀ ਸਾਡੀਆਂ ਮਜਬੂਰੀਆਂ ਹੋ ਜਾਣੀਆਂ। ਅੱਖੀਆਂ ਵੀ ਸੋਹਣਾ ਭੁੱਲੀਆਂ ਜਿੱਦ ਤੇ ਅੜੀਆਂ ਨੇ। ਅੱਖੀਆਂ ਵੀ ਸੋਹਣਾ ਭੁੱਲੀਆਂ ਜਿੱਦ ਤੇ ਅੜੀਆਂ ਨੇ। ਸਾਨੂੰ ਹੁਣ ਪਤਾ ਲੱਗਿਆ ਰਾਤਾਂ ਲੰਮੀਆਂ ਹੀ ਬੜੀਆਂ ਨੇ। ਬਾਤੇਂ ਇਹ ਕਭੀ ਨਾ ਤੂੰ ਭੂਲਨਾ, ਕੋਈ ਤੇਰੀ ਖਾਤਰ ਹੈ ਜੀ ਰਹਾ। ਜਾਹੇ ਤੂੰ ਕਹੀਂ ਵੀ ਜੇ ਸੋਚਣਾ, ਕੋਈ ਤੇਰੀ ਖਾਤਰ ਹੈ ਜੀ ਰਹਾ।
ਕੀ ਬਾਤ ਹੈ! ਬਹੁਤ ਪਿਆਰੀ ਆਵਾਜ਼ ਹੈ ਤੇ ਬਹੁਤ ਹੀ ਪਿਆਰਾ ਅੰਦਾਜ਼। ਪ੍ਰਮਾਤਮਾ ਕਿਰਪਾ ਕਰੇ ਦੋਸਤੋ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦੀ ਜਿਹੜੀ ਹੈ ਉਹ ਮਦਦ ਹੋ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।